ਫਿਰ ਤੋਂ ਮੌਸਮ ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰਾਂਗੇ ਆਉਂਦੇ 10-11 ਦਿਨਾਂ ਦੇ ਮੌਸਮ ਦੀ। ਦੇਖਾਂਗੇ ਫਰਵਰੀ ਦੇ ਪਹਿਲੇ 10 ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਰਹੇਗਾ, ਇਸ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਹੜੇ ਇਲਾਕਿਆਂ ਦੇ ਵਿੱਚ ਪੱਛਮੀ ਸਿਸਟਮ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਪੱਛਮੀ ਸਿਸਟਮ ਦੇ ਵਿੱਚ ਆਪਾਂ ਨੂੰ ਵੱਡੇ ਬਦਲਾਅ ਆਉਂਦੇ ਹੋਏ ਦਿਖਾਈ ਦੇ ਰਹੇ ਹਨ। ਮੌਸਮ ਵਿਭਾਗ ਨੇ ਵੀ ਆਪਣੀ ਵੈਬਸਾਈਟ ਉੱਤੇ ਅਲਰਟ ਜਾਰੀ ਕੀਤੇ ਗਏ ਹਨ ਕਿ ਕੁਝ ਇਲਾਕਿਆਂ ਦੇ ਵਿੱਚ ਪੱਛਮੀ ਸਿਸਟਮ ਕਮਜ਼ੋਰ ਵੀ ਪੈਂਦਾ ਹੁੰਦਾ ਨਜ਼ਰ ਆ ਰਿਹਾ ਹੈ, ਉਸ ਦੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਨਾਲ ਜੇ ਮੌਸਮ ਦੀ ਅਪਡੇਟ ਦੀ ਗੱਲ ਕਰੀਏ, ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੀ ਸਕਰੀਨ ਉੱਤੇ ਸਾਂਝੀਆਂ ਕਰ ਰਹੇ। ਤਕਰੀਬਨ ਪੰਜਾਬ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ ਤੇ ਰਾਜਸਥਾਨ ਦੀ ਗੱਲ ਕਰੀਏ, ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਦੇਖਣ ਨੂੰ ਮਿਲਿਆ। ਫਿਲਹਾਲ ਟੁੱਟਵੇਂ ਤੌਰ ਤੇ ਬੱਦਲਵਾਈ ਕੱਲ੍ਹ ਕੁਝ ਇਲਾਕਿਆਂ ਦੇ ਵਿੱਚ ਗੁਜ਼ਰਦੀ ਹੋਈ ਦਿਖਾਈ ਦੇ ਰਹੀ ਸੀ ਦੁਪਹਿਰ ਤੱਕ। ਉਸ ਤੋਂ ਬਾਅਦ ਟੁੱਟਵੇਂ ਤੌਰ ਤੇ ਧੁੱਪ ਵੀ ਕੁਝ ਖੇਤਰਾਂ ਦੇ ਵਿੱਚ ਮੱਠੀ ਜਿਹੀ ਜ਼ਿਆਦਾਤਰ ਇਲਾਕਿਆਂ ਵਿੱਚ ਦੇਖਣ ਨੂੰ ਮਿਲੀ। ਜੇਕਰ ਆਉਂਦੇ 48 ਘੰਟਿਆਂ ਦੀ ਗੱਲ ਕਰੀਏ, ਤਕਰੀਬਨ ਮੌਸਮ ਠੀਕ ਠਾਕ ਹੈ। ਪਹਿਲੇ ਜੇਕਰ ਟੈਂਪਰੇਚਰ ਦੀ ਗੱਲ ਕਰੀਏ, ਤਕਰੀਬਨ ਸਭ ਤੋਂ ਵੱਧ ਟੈਂਪਰੇਚਰ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲਿਆ। ਅਬਵ ਨਾਲੋਂ ਨੋਰਮਲ ਟੈਂਪਰੇਚਰ 2.7 ਡਿਗਰੀ ਪੰਜਾਬ ਦੇ ਵਿੱਚ ਚੱਲਦਾ ਹੋਇਆ ਦਿਖਾਈ ਦੇ ਰਿਹਾ। ਤਕਰੀਬਨ ਜੇ ਗੱਲ ਕਰੀਏ ਤਾਂ ਟੈਂਪਰੇਚਰ 0.4 ਡਿਗਰੀ ਐਵਰੇਜ ਮੈਕਸੀਮਮ ਟੈਂਪਰੇਚਰ ਦੇਖਣ ਨੂੰ ਮਿਲ ਰਿਹਾ। ਤਕਰੀਬਨ ਅੱਜ ਦੀ ਗੱਲ ਕਰੀਏ ਤਾਂ ਅੱਜ ਆਪਾਂ ਨੂੰ ਟੁੱਟਵੇਂ ਤੌਰ ਤੇ ਬੱਦਲਵਾਈ ਤਕਰੀਬਨ ਦੁਪਹਿਰ ਤੋਂ ਬਾਅਦ ਦੇਖਣ ਨੂੰ ਮਿਲ ਸਕਦੀ ਹੈ। ਖਾਸ ਕਰਕੇ ਜਿਹੜੇ ਇਲਾਕੇ ਹੋ ਗਏ, ਕੁਝ ਇਲਾਕੇ ਇੱਧਰ ਨੰਗਲ ਅਨੰਦਪੁਰ ਸਾਹਿਬ ਵਾਲੀ ਸਾਈਡ ਦੇ ਇਲਾਕੇ ਹੋ ਗਏ, ਬਾਕੀ ਅੰਮ੍ਰਿਤਸਰ ਗੁਰਦਾਸਪੁਰ ਦੇ ਕੁਝ ਇਲਾਕੇ ਟੁੱਟਵੇਂ ਤੌਰ ਤੇ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਹਰਿਆਣੇ ਦੇ ਇਲਾਕੇ ਕੁਰੂਕਸ਼ੇਤਰ ਹੋ ਗਿਆ, ਕਰਨਾਲ ਹੋ ਗਿਆ, ਅੰਬਾਲਾ ਹੋ ਗਿਆ, ਪਟਿਆਲੇ ਦੇ ਕੁਝ ਇਲਾਕੇ ਹੋ ਗਏ, ਇੱਧਰ ਅੰਬਾਲੇ ਦੇ ਇਲਾਕੇ ਹੋ ਗਏ, ਚੰਡੀਗੜ੍ਹ ਦੇ ਕੁਝ ਇਲਾਕੇ ਹੋ ਗਏ, ਇਹਨਾਂ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਹਨ। ਓਵਰਆਲ ਸਿਸਟਮ ਆਪਾਂ ਨੂੰ ਕਮਜ਼ੋਰ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਅੱਗੇ ਦੀ ਗੱਲ ਕਰੀਏ, ਮੌਸਮ ਵਿਭਾਗ ਦੇ ਅਲਰਟ ਦੀ ਗੱਲ ਕਰੀਏ, ਤਕਰੀਬਨ ਮੌਸਮ ਵਿਭਾਗ ਨੇ ਕੁਝ ਵੀ ਅਪਡੇਟ ਨਹੀਂ ਦਿੱਤੀ ਮੀਂਹ ਦੀ 31 ਤਰੀਕ ਨੂੰ। ਓਵਰਆਲ ਜੇਕਰ ਹਵਾ ਦੀ ਦਿਸ਼ਾ ਦੀ ਗੱਲ ਕਰੀਏ, ਹਵਾ ਤਕਰੀਬਨ ਅਰਬ ਸਾਗਰ ਵਾਲੇ ਪਾਸਿਓਂ ਪੰਜਾਬ ਦੇ ਵਿੱਚ ਐਂਟਰ ਹੁੰਦੀਆਂ ਦਿਖਾਈ ਦੇਣਗੀਆਂ। ਤਕਰੀਬਨ ਚੱਕਰਵਾਤੀ ਰੂਪ ਦੇ ਵਿੱਚ, ਟੁੱਟਵੇਂ ਰੂਪ ਦੇ ਵਿੱਚ ਹਲਕੇ ਤੋਂ ਦਰਮਿਆਨੀ ਹਵਾ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਚੱਲਦੀ ਹੋਈ ਦਿਖਾਈ ਦੇਗੀ। ਇੱਧਰ ਬੰਗਾਲ ਦੀ ਖਾੜੀ ਵਾਲੇ ਪਾਸਿਓਂ ਵੀ ਪੰਜਾਬ ਦੇ ਵਿੱਚ ਨਮੀ ਵਾਲੀਆਂ ਹਵਾਵਾਂ ਐਂਟਰ ਕਰਦੀਆਂ ਹੋਈਆਂ ਦਿਖਾਈ ਦੇਣ। ਫਿਲਹਾਲ ਜੇ 1 ਤਰੀਕ ਦੇ ਮੌਸਮ ਦੀ ਗੱਲ ਕਰੀਏ, ਟੁੱਟਵੇਂ ਤੌਰ ਤੇ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਖਾਸ ਕਰਕੇ ਇਲਾਕੇ ਹੋ ਗਏ ਮਾਲਵੇ ਦੇ ਕੁਝ, ਕੇਂਦਰੀ ਮਾਲਵੇ ਦੇ ਇਲਾਕੇ ਹੋ ਗਏ, ਚੜ੍ਹਦੇ ਵੱਲ ਦੇ ਇਲਾਕੇ ਹੋ ਗਏ। ਗੱਲ ਕਰੀਏ ਲੁਧਿਆਣਾ ਹੋ ਗਿਆ, ਪਟਿਆਲਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਦੇ ਕੁਝ ਇਲਾਕੇ ਹੋ ਗਏ, ਚੰਡੀਗੜ੍ਹ, ਮੋਹਾਲੀ, ਰੋਪੜ ਦੇ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਆਪਾਂ ਨੂੰ ਟੁੱਟਵੇਂ ਤੌਰ ਤੇ ਬੱਦਲਵਾਈ ਦੇ ਨਾਲ ਮੀਂਹ ਦੇ ਆਸਾਰ ਦੇਖਣ ਨੂੰ ਮਿਲ ਸਕਦੇ ਹਨ। ਤਕਰੀਬਨ ਸ਼ਾਮ ਤੱਕ ਇਸੇ ਤਰ੍ਹਾਂ ਦਾ ਸਿਸਟਮ ਦੇਖਣ ਨੂੰ ਮਿਲੇਗਾ। ਐਕਟਿਵ ਪੱਧਰ ਦਾ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਮੀਂਹ ਦੇ ਆਸਾਰ ਦੇਖਣ ਨੂੰ ਮਿਲ ਸਕਦੇ ਹਨ। ਦੱਖਣ ਪੂਰਬੀ ਇਲਾਕਿਆਂ ਦੇ ਵਿੱਚ ਵੀ ਮੀਂਹ ਦੇ ਆਸਾਰ ਦੇਖਣ ਨੂੰ ਮਿਲ ਸਕਦੇ ਹਨ। ਹਰਿਆਣੇ ਦੇ, ਯੂਪੀ ਦੇ ਪੱਛਮੀ ਇਲਾਕਿਆਂ ਦੇ ਹੋ ਗਏ, ਇਹਨਾਂ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੇ ਆਸਾਰ ਦੇਖਣ ਨੂੰ ਮਿਲ ਸਕਦੇ ਹਨ। ਕੁਝ ਲਿਮਟਿਡ ਖੇਤਰਾਂ ਦੇ ਵਿੱਚ ਹਲਕੀ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਸਿਸਟਮ ਤਕਰੀਬਨ ਇਸੇ ਤਰ੍ਹਾਂ ਹੀ ਦੇਖਣ ਨੂੰ ਮਿਲੇਗਾ। ਆਉਂਦੇ 3-4 ਦਿਨ ਆਪਾਂ ਨੂੰ ਇੱਦਾਂ ਦੇ ਸਿਸਟਮ ਦੇਖਣ ਨੂੰ ਮਿਲ ਸਕਦੇ ਹਨ। ਓਵਰਆਲ ਮੌਸਮ ਵਿਭਾਗ ਦੇ ਮਾਡਲ ਦੀ ਗੱਲ ਕਰੀਏ, ਫਿਲਹਾਲ ਮੌਸਮ ਵਿਭਾਗ ਨੇ ਮਾਡਲ ਜੋ ਸ਼ੋਅ ਕਰ ਰਿਹਾ, ਤਕਰੀਬਨ ਟੁੱਟਵੇਂ ਰੂਪ ਦੇ ਵਿੱਚ ਹਲਕੀ ਤੋਂ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ।
ਜੇਕਰ ਹਵਾ ਦੀ ਗੱਲ ਕਰੀਏ, ਸਾਗਰ ਤੋਂ ਹਲਕੀ ਤੋਂ ਦਰਮਿਆਨੀ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਚਲਦੀ ਹੋਈ ਦਿਖਾਈ ਦੇਗੀ। ਤਕਰੀਬਨ ਇਸੇ ਤਰ੍ਹਾਂ ਬੰਗਾਲ ਦੀ ਖਾੜੀ ਤੋਂ ਵੀ ਹਲਕੇ ਤੋਂ ਦਰਮਿਆਨੀ ਹਵਾ ਪੰਜਾਬ ਦੇ ਵਿੱਚ ਐਂਟਰ ਹੁੰਦੀ ਹੋਈ ਦਿਖਾਈ ਦੇਗੀ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਠੀਕ ਠਾਕ ਦੇਖਣ ਨੂੰ ਮਿਲ। ਹਾਲ ਅਗਲੇ ਦਿਨਾਂ ਦੀ ਗੱਲ ਕਰੀਏ, 4, 5, 6 ਤਰੀਕ ਦੀ ਗੱਲ ਕਰੀਏ, ਤਕਰੀਬਨ ਇਹ ਸਿਸਟਮ ਥੋੜ੍ਹਾ ਕਮਜ਼ੋਰ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਕਹਿ ਸਕਦੇ ਹਾਂ ਕਿ ਇਹ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਸਪੈਲ ਆਪਾਂ ਨੂੰ ਹਲਕੇ ਤੋਂ ਦਰਮਿਆਨੇ ਦੇਖਣ ਨੂੰ ਮਿਲ ਸਕਦੇ ਹਨ। ਖਾਸ ਕਰਕੇ ਕੇਂਦਰੀ ਮਾਲਵੇ ਦੇ ਇਲਾਕੇ ਹੋ ਸਕਦੇ ਹਨ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਬਰਨਾਲਾ, ਇਹਨਾਂ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੇਖਣ ਨੂੰ ਮਿਲ ਸਕਦੇ ਹਨ। ਬਾਕੀ ਮਾਨਸਾ, ਬਰਨਾਲਾ, ਸੰਗਰੂਰ, ਨਵਾਂਸ਼ਹਿਰ ਦੇ ਕੁਝ ਇਲਾਕੇ ਹੋ ਗਏ, ਚੰਡੀਗੜ੍ਹ, ਮੋਹਾਲੀ ਦੇ ਕੁਝ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਤਕਰੀਬਨ ਸ਼ਾਮ ਤੋਂ ਬਾਅਦ ਹਲਕੇ ਤੋਂ ਦਰਮਿਆਨੇ ਮੀਂਹ ਦੇ ਆਸਾਰ ਦੇਖਣ ਨੂੰ ਮਿਲ ਸਕਦੇ ਹਨ। ਪੰਜਾਬ, ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਵੀ ਹਲਕੇ ਤੋਂ ਦਰਮਿਆਨਾ ਮੀਂਹ ਆਪਾਂ ਨੂੰ 4 ਤਰੀਕ ਨੂੰ ਦੇਖਣ ਨੂੰ ਮਿਲ। ਜੇ ਮੌਸਮ ਵਿਭਾਗ ਦੇ ਮਾਡਲ ਦੀ ਗੱਲ ਕਰੀਏ, ਤਕਰੀਬਨ ਹਲਕੀ ਤੋਂ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਤਕਰੀਬਨ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਅੱਗੇ 5 ਤਰੀਕ ਦੇ ਮੌਸਮ ਦੀ ਗੱਲ ਕਰੀਏ, 5 ਤਰੀਕ ਨੂੰ ਆਪਾਂ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਜਲੰਧਰ ਦੇ ਕੁਝ ਇਲਾਕੇ ਹੋ ਗਏ, ਹੁਸ਼ਿਆਰਪੁਰ ਦੇ ਕੁਝ ਇਲਾਕੇ ਹੋ ਗਏ, ਨੰਗਲ ਦੇ ਕੁਝ ਇਲਾਕੇ ਹੋ ਗਏ, ਅੰਬਾਲੇ ਦੇ ਕੁਝ ਇਲਾਕੇ, ਪੰਚਕੂਲਾ, ਪਟਿਆਲੇ ਦੇ ਕੁਝ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਮੀਂਹ ਦੇ ਆਸਾਰ ਦੇਖਣ ਨੂੰ ਮਿਲਣਗੇ। ਤਕਰੀਬਨ ਇਸੇ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲੇਗਾ। ਤਕਰੀਬਨ 31 ਤਰੀਕ ਨੂੰ ਅੱਜ ਤੋਂ ਆਪਾਂ ਨੂੰ ਸ਼ਾਮ ਤੋਂ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਕੁਝ ਇਲਾਕਿਆਂ ਦੇ ਵਿੱਚ। ਕਹਿ ਸਕਦੇ ਹਾਂ ਕਿ ਸਿਸਟਮ ਦਾ ਅਸਰ ਦੇਖਣ ਨੂੰ ਮਿਲੇਗਾ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ ਆਉਂਦੇ ਘੰਟਿਆਂ ਦੇ ਵਿੱਚ। ਫਿਲਹਾਲ ਮੌਸਮ ਵਿਭਾਗ ਨੇ ਇਸ ਦੇ ਬਾਰੇ ਅਲਰਟ ਤਾਂ ਨਹੀਂ ਜਾਰੀ ਕੀਤੇ ਗਏ। ਤਕਰੀਬਨ ਕਹਿ ਸਕਦੇ ਹਾਂ ਕਿ ਹੌਲੀ ਹੌਲੀ ਸਿਸਟਮ ਦੇ ਵਿੱਚ ਬਦਲਾਅ ਵੀ ਦੇਖਣ ਨੂੰ ਮਿਲ ਸਕਦਾ ਹੈ। ਇਸ ਤਰ੍ਹਾਂ ਦਾ ਸਿਸਟਮ ਰਹੇਗਾ। ਜੇ ਆਉਂਦੇ ਸਿਸਟਮ ਦੇ ਵਿੱਚ ਜੇ ਕੋਈ ਵੀ ਤਬਦੀਲੀ ਆਉਂਦੀ ਹੈ, ਤੁਹਾਡੇ ਨਾਲ ਫੇਰ ਬਦਲ ਹੁੰਦਾ ਹੈ, ਤਾਂ ਤੁਹਾਡੇ ਨਾਲ ਰੈਗੂਲਰ ਅਪਡੇਟ ਦਿੰਦੇ ਰਵਾਂਗੇ। ਫਿਲਹਾਲ ਆਉਂਦੇ ਘੰਟਿਆਂ ਦੀ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।